ਮਹਾਰਾਣੀ ਜਿੰਦਾ ਕਹਿੰਦੀ, ਜਿੰਦਾ ਤਾਂਹ ਉੱਠ, ਸੜ ਕੇ ਸੁਆਹ ਹੋ ਜਾ। ਜਦੋਂ ਇਹ ਨਹੀਂ ਰਿਹਾ ਤੇ ਤੂੰ ਕੀ ਕਰਨਾ ਰਹਿ ਕੇ? ਅਜੇ ਕੁਝ ਸੋਚੇ, ਉਹਦੀ ਗੋਦੀ 'ਚ ਕੁਝ ਮਹੀਨਿਆਂ ਦਾ ਉਹਦਾ ਪੁੱਤ ਦਲੀਪ ਸਿੰਘ ਹਿੱਲਿਆ ਤੇ ਮਹਾਰਾਣੀ ਜਿੰਦਾ ਉੱਥੇ ਹੀ ਬਹਿ ਗਈ ਥੱਲੇ। ਕਹਿੰਦੀ, ਨੀ ਜਿੰਦਾ, ਮਰਨ ਵਾਲਾ ਦੁਨੀਆ ਤੋਂ ਚਲਾ ਗਿਆ ਹੈ, ਤੇ ਜੇ ਤੂੰ ਵੀ ਸੜ ਕੇ ਸਤੀ ਹੋ ਗਈਓਂ, ਚਿਖਾ 'ਚ ਬਲ ਗਈਓਂ, ਤੇਰਾ ਦਲੀਪ ਚਪੇੜਾਂ ਜੋਗਾ ਰਹਿ ਜਾਣਾ ਹੈ, ਕਿਉਂਕਿ ਮਾਂ ਬਾਪ ਤੋਂ ਬਿਨਾਂ ਬੱਚੇ ਦੀ ਕੋਈ ਜ਼ਿੰਦਗੀ ਨਹੀਂ। ਵੇਖੋ, ਨਾ ਤੁਹਾਡੀ ਇੱਟ ਪੱਕੀ ਆ, ਨਾ ਮੇਰੀ ਇੱਟ ਪੱਕੀ ਆ, ਨਾ ਤੁਸੀਂ ਸਦਾ ਰਹਿਣਾ ਹੈ, ਨਾ ਮੈਂ ਸਦਾ ਰਹਿਣਾ ਹੈ। ਪਰ ਕਦੀ ਉਹਨਾਂ ਨਿਆਣਿਆਂ ਨੂੰ ਘਰਾਂ 'ਚ ਜਾ ਕੇ ਵੇਖੋ ਜਿਨ੍ਹਾਂ ਨਿਆਣਿਆਂ ਨੇ ਬਚਪਨ 'ਚ ਆਪਣਾ ਮਾਂ ਪਿਓ ਮਰਦਾ ਵੇਖਿਆ ਹੋਵੇ। ਸ਼ਾਇਦ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਉਹਨਾਂ ਬੱਚਿਆਂ ਨੇ ਜ਼ਿੰਦਗੀ 'ਚ ਹੰਢਾਇਆ ਹੈ ਜਿਨ੍ਹਾਂ ਨੇ ਬਚਪਨ ਮਾਂ ਤੋਂ ਬਿਨਾਂ ਕੱਢਿਆ ਜਾਂ ਬਚਪਨ ਆਪਣੇ ਪਿਓ ਤੋਂ ਬਿਨਾਂ ਕੱਢਿਆ। ਮਹਾਰਾਣੀ ਜਿੰਦਾ ਕਹਿੰਦੀ, ਨੀ ਜਿੰਦਾ, ਤੂੰ ਮਰ ਗਈਓਂ, ਦਲੀਪ ਨੇ ਰੁਲ ਜਾਣਾ ਏ। ਸ਼ੇਰੇ ਪੰਜਾਬ ਦੀ ਚਿਖਾ ਬਲਦੀ ਆ। ਦਲੀਪ ਨੂੰ ਘੁੱਟ ਕੇ ਮਹਾਰਾਣੀ ਜਿੰਦਾ ਨੇ ਸ਼ੇਰੇ ਪੰਜਾਬ ਨੂੰ ਚਿਖਾ ਦੇ ਵਿੱਚ ਆਵਾਜ਼ ਇਉਂ ਮਾਰੀ।
ਔਖਾ ਝੱਲਣਾ ਸੱਲ ਵਿਛੋੜਿਆਂ ਦਾ, ਔਖਾ ਝੱਲਣਾ ਸੱਲ ਵਿਛੋੜਿਆਂ ਦਾ, ਜਦੋਂ ਕਿਸੇ ਦਾ ਦਰਦ ਨਸੂਰ ਹੁੰਦਾ। ਸਖੀਆਂ ਰੋਂਦੀਆਂ ਸਖੀ ਨੂੰ ਯਾਦ ਕਰਕੇ, ਜਦੋਂ ਤ੍ਰਿੰਜਣ ਦਾ ਵਿਛੜਦਾ ਪੂਰ ਹੁੰਦਾ, ਉਦੋਂ ਅੱਥਰੂ ਅੱਖਾਂ ਚੋਂ ਵਹਿ ਜਾਂਦੇ, ਉਦੋਂ ਅੱਥਰੂ ਅੱਖਾਂ ਚੋਂ ਵਹਿ ਜਾਂਦੇ, ਜਦੋਂ ਮੀਤ ਪਿਆਰੇ ਤੋਂ ਦੂਰ ਹੁੰਦਾ। ਵੱਧ ਕਿਸੇ ਨੂੰ, ਕਿਸੇ ਨੂੰ ਘੱਟ ਤੋਹਫ਼ਾ, ਵਿਛੜੇ ਪਿਆਰੇ ਦਾ ਦੁੱਖ ਜ਼ਰੂਰ ਹੁੰਦਾ, ਵਿਛੜੇ ਪਿਆਰੇ ਦਾ ਦੁੱਖ ਜ਼ਰੂਰ ਹੁੰਦਾ।
ਨਿਕਲੇ ਵੇਖੇ ਧੂਹੇ ਵਰੋਲੇ, ਖੜ ਗਈ ਆਣ ਚਿਖਾ ਦੇ ਕੋਲੇ। ਸ਼ਮ ਸ਼ਮ ਨੀਰ ਅੱਖਾਂ ਚੋਂ ਡੋਲੇ, ਤੱਕ ਕੇ ਹੋਣੀ ਗਾਖਣ ਨੂੰ। ਜਿੰਦਾ ਰੋ ਰੋ ਦੇਵੇ ਦੁਹਾਈਆਂ, ਤੁਰ ਗਿਓ ਪਾ ਕੇ ਪੀਆ ਜੁਦਾਈਆਂ। ਕੀਦੇ ਲੜ ਲਾ ਚੱਲਿਓ ਸਾਈਆਂ, ਆਪਣੀ ਜੀਵਨ, ਆਪਣੀ ਜੀਵਨ ਸਾਥਣ ਨੂੰ।
ਕਿਵੇਂ ਬਹਿ ਜਾ ਕਰਕੇ ਜੇਰਾ, ਢਹਿ ਗਿਆ ਮਹਿਲ, ਢਹਿ ਗਿਆ ਮਹਿਲ ਸੁੱਖਾਂ ਦਾ ਮੇਰਾ। ਦਿਸਦਾ ਚਾਰੋਂ ਤਰਫ ਹਨੇਰਾ, ਚੰਨ ਮਤਾਬੀ ਤੋਂ ਬਿਨਾ। ਅੱਖੀਂ ਵੇਖੀਆਂ ਕੰਨੀਂ ਸੁਣੀਆਂ, ਇਹ ਹੈ ਬੇਕਦਰਾਂ ਦੀ ਦੁਨੀਆ। ਗਲੀਆਂ ਲਾਹੌਰ ਸ਼ਹਿਰ ਦੀਆਂ ਸੁੰਨੀਆਂ, ਸ਼ੇਰ ਪੰਜਾਬੀ, ਸ਼ੇਰ ਪੰਜਾਬੀ ਤੋਂ ਬਿਨਾ।
ਮੇਰੇ ਢਹਿ ਗਏ ਕਲਸ ਮਨਾਰੇ, ਪੈ ਗਏ ਦੁੱਖ ਸਿਰਾਂ ਤੇ ਭਾਰੇ। ਹੁਣ ਮੈਂ ਜੀਵਾਂ ਕਿਹਦੇ ਸਹਾਰੇ, ਦੱਸ ਜੋ ਪਾ ਕੇ ਛਾਤਣ ਨੂੰ। ਜਿੰਦਾ ਰੋ ਰੋ ਦੇਵੇ ਦੁਹਾਈਆਂ, ਤੁਰ ਗਿਓ ਪਾ ਕੇ ਪੀਆ ਜੁਦਾਈਆਂ। ਕੀਦੇ ਲੜ ਲਾ ਚੱਲਿਓ ਸਾਈਆਂ, ਆਪਣੀ ਜੀਵਨ, ਆਪਣੀ ਜੀਵਨ ਸਾਥਣ ਨੂੰ।
ਡਿੱਗ ਪਈ ਸੀਸ ਮਹਿਲ ਤੋਂ ਭੁੰਜੇ, ਮੁੜ ਨਹੀਂ ਮਿਲਣਾ, ਮੁੜ ਨਹੀਂ ਮਿਲਣਾ ਪੀਆ ਵਿਛੁੰਨੇ। ਸ਼ਾਲਾਮਾਰ ਬਾਗ ਪਏ ਸੁੰਨੇ ਫੁੱਲ ਗੁਲਾਬੀ, ਫੁੱਲ ਗੁਲਾਬੀ ਤੋਂ ਬਿਨਾ, ਅੱਖੀਂ ਵੇਖੀਆਂ ਕੰਨੀਂ ਸੁਣੀਆਂ, ਇਹ ਹੈ ਬੇਕਦਰਾਂ ਦੀ ਦੁਨੀਆ। ਗਲੀਆਂ ਲਾਹੌਰ ਸ਼ਹਿਰ ਦੀਆਂ ਸੁੰਨੀਆਂ, ਸ਼ੇਰ ਪੰਜਾਬੀ, ਸ਼ੇਰ ਪੰਜਾਬੀ ਤੋਂ ਬਿਨਾ।
ਸੜਦੇ ਕੇਸ ਤਾਂ ਹੁੰਦੀ ਛਾਂ ਛਾਂ, ਸੜਦੇ ਕੇਸ ਤਾਂ ਹੁੰਦੀ ਛਾਂ ਛਾਂ, ਰੜਕਣ ਸੂਲਾਂ ਦੁੱਖੜੇ ਬਾਸਾਂ, ਮੁੱਕੀਆਂ ਫੇਰ ਮਿਲਣ ਦੀਆਂ ਆਸਾਂ, ਖੜੀ ਟਕੋੜੇ ਮਾਥਣ ਨੂੰ, ਜਿੰਦਾ ਰੋ ਰੋ ਦੇਵੇ ਦੁਹਾਈਆਂ, ਤੁਰ ਗਿਓ ਪਾ ਕੇ ਪੀਆ ਜੁਦਾਈਆਂ, ਕੀਹਦੇ ਲੜ ਲਾ ਚੱਲਿਓ ਸਾਈਆਂ, ਆਪਣੀ ਜੀਵਨ, ਆਪਣੀ ਜੀਵਨ ਸਾਥਣ ਨੂੰ।
ਚਾਹੁੰਦੀ ਨਾਲ ਪਤੀ ਸੜ ਜਾਣਾ, ਮੰਨ ਕੇ ਵਾਹਿਗੁਰੂ, ਮੰਨ ਕੇ ਵਾਹਿਗੁਰੂ ਦਾ ਭਾਣਾ, ਰੁਲ ਕੇ ਮਰ ਜੂ ਦਲੀਪ ਆਣਾ, ਮਾਂ ਦੀ ਆਬੀ, ਮਾਂ ਦੀ ਆਬੀ ਤੋਂ ਬਿਨਾ, ਅੱਖੀਂ ਵੇਖੀਆਂ ਕੰਨੀਂ ਸੁਣੀਆਂ, ਇਹ ਹੈ ਬੇਕਦਰਾਂ ਦੀ ਦੁਨੀਆ। ਗਲੀਆਂ ਲਾਹੌਰ ਸ਼ਹਿਰ ਦੀਆਂ ਸੁੰਨੀਆਂ, ਸ਼ੇਰ ਪੰਜਾਬੀ, ਸ਼ੇਰ ਪੰਜਾਬੀ ਤੋਂ ਬਿਨਾ।
ਹੋ ਤੁਰ ਗਿਆ ਸਿੱਖ ਰਾਜ ਦਾ ਸ਼ੱਕ ਵੀ, ਤੁਰ ਗਿਆ ਸਿੱਖ ਰਾਜ ਦਾ ਸ਼ੱਕ ਵੀ, ਭਾਂ ਭਾਂ ਕਰੇ ਸਿੰਘਾਸਣ ਪਗਵੀ। ਤੁਰ ਗਿਆ ਸਿੱਖ ਰਾਜ ਦਾ ਸ਼ੱਕ ਵੀ, ਭਾਂ ਭਾਂ ਕਰੇ ਸਿੰਘਾਸਣ ਪਗਵੀ, ਮੁੜ ਮੁੜ ਲਵੇ ਹਨੋੜੇ ਚਗਵੀ, ਸੂਰਜ ਛਿਪ ਗਿਆ ਆਥਣ ਨੂੰ, ਜਿੰਦਾ ਰੋ ਰੋ ਦੇਵੇ ਦੁਹਾਈਆਂ, ਤੁਰ ਗਿਓ ਪਾ ਕੇ ਪੀਆ ਜੁਦਾਈਆਂ, ਕੀਹਦੇ ਲੜ ਲਾ ਚੱਲਿਓ ਸਾਈਆਂ, ਆਪਣੀ ਜੀਵਨ, ਆਪਣੀ ਜੀਵਨ ਸਾਥਣ ਨੂੰ।
ਜ਼ਿੰਦਗੀ ਕੌਣ ਬਹਾਨੇ ਜੀਵੇ, ਬੁੱਝ ਕੇ ਮੈਂ ਬਣ, ਬੁੱਝ ਕੇ ਮੈਂ ਬਾਪਣ ਦੇ ਦੀਵੇ, ਸ਼ਾਲਾ ਰਾਮ ਦੇ ਥੀਵੇ, ਖੂਨ ਖਰਾਬੀ, ਖੂਨ ਖਰਾਬੀ ਤੋਂ ਬਿਨਾ, ਅੱਖੀਂ ਵੇਖੀਆਂ ਕੰਨੀਂ ਸੁਣੀਆਂ, ਇਹ ਹੈ ਬੇਕਦਰਾਂ ਦੀ ਦੁਨੀਆ।
ਗਲੀਆਂ ਲਾਹੌਰ ਸ਼ਹਿਰ ਦੀਆਂ ਸੁੰਨੀਆਂ, ਸ਼ੇਰ ਪੰਜਾਬੀ, ਸ਼ੇਰ ਪੰਜਾਬੀ ਤੋਂ ਬਿਨਾ, ਸ਼ੇਰ ਪੰਜਾਬੀ ਤੋਂ ਬਿਨਾ, ਸ਼ੇਰ ਪੰਜਾਬੀ ਤੋਂ ਬਿਨਾ। ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਤੋਂ ਅਗੇਰੇ ਮੈਂ ਨਾ ਜਾਵਾਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ, ਇਸ ਤੋਂ ਬਾਅਦ ਮਹਾਰਾਜਾ ਖੜਕ ਸਿੰਘ ਦਾ ਸਿੰਘਾਸਨ ਉੱਤੇ ਬਹਿਣਾ ਤੇ ਡੋਗਰਿਆਂ ਦੀਆਂ ਨੀਤੀਆਂ ਦੇ ਨਾਲ ਕਿਵੇਂ ਸਿੱਖ ਰਾਜ ਹੌਲੀ ਹੌਲੀ ਗੈਰਾਂ ਦੇ ਹੱਥਾਂ 'ਚ ਜਾਵੇਗਾ, ਸ਼ੇਰੇ ਪੰਜਾਬ ਦਾ ਪਰਿਵਾਰ ਕੱਲਾ ਕੱਲਾ ਕਰਕੇ ਕਿਵੇਂ ਚੁਣ ਚੁਣ ਕੇ ਮਾਰਿਆ ਜਾਵੇਗਾ। ਇਹ ਦਾਸਤਾਂ ਬਹੁਤ ਲੰਬੇਰੀ ਆ, ਪਰ ਮੈਂ ਆਪਣੇ ਠੀਕ ਸਮੇਂ ਅੰਦਰ ਰਹਿ ਕੇ ਸਮਾਪਤੀ ਕਰਨ ਦਾ ਯਤਨ ਕੀਤਾ। ਧੰਨਵਾਦ ਗੁਰੂ ਕੀ ਸਨਮਾਨਯੋਗ ਸੰਗਤ ਦਾ, ਭਾਈ ਸਾਹਿਬ ਭਾਈ ਰਣਜੀਤ ਸਿੰਘ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹੁਕਮ ਲਾ ਕੇ ਆਪ ਗੁਰੂ ਕੀ ਸੰਗਤ ਦੇ ਦਰਸ਼ਨ ਦਿਦਾਰੇ ਕਰਵਾਏ ਨੇ। ਸਰਦਾਰ ਬਲਜੀਤ ਸਿੰਘ ਬਿੱਟੂ ਸ਼ਾਹ ਜੀ USA ਵਾਲੇ, ਜਥੇ ਨੂੰ ਬਹੁਤ ਸਾਰਾ ਪਿਆਰ, ਮਾਣ ਤੇ ਸਨਮਾਨ ਉਹਨਾਂ ਨੇ ਦੇ ਕੇ ਨਵਾਜਿਆ। ਸਰਦਾਰ ਗੁਰਚਰਨ ਸਿੰਘ ਜੀ ਚੰਨ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ, ਮਾਣ ਤੇ ਸਨਮਾਨ ਆਇਆ ਹੈ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਸੱਚਖੰਡ ਵਾਸੀ ਦੇ ਨਾਂ ਤੋਂ ਬਹੁਤ ਸਾਰਾ ਮਾਣ ਤੇ ਸਨਮਾਨ। ਬਾਬਾ ਦਲਬੀਰ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਦੇ ਨਾਂ ਤੋਂ, ਮੁੱਖ ਸੇਵਾਦਾਰ ਬਾਬਾ ਦਲਬੀਰ ਸਿੰਘ ਦੇ ਨਾਂ ਤੋਂ ਬਹੁਤ ਸਾਰਾ ਮਾਣ ਤੇ ਸਨਮਾਨ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਸਰਦਾਰ ਲਹਿਣਾ ਸਿੰਘ ਜੀ ਪੱਡਾ ਬੰਬੇ ਵਾਲੇ, ਵੀਰ ਸਿਕੰਦਰ ਸਿੰਘ ਜੀ ਸਾਰੇ ਪਰਿਵਾਰ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਹੈ। ਸਰਦਾਰ ਪਾਲ ਸਿੰਘ ਦੁਬਈ ਵਾਲੇ, ਸਰਦਾਰ ਨਿਰਮਲ ਸਿੰਘ, ਸਰਦਾਰ ਸਕੱਤਰ ਸਿੰਘ, ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਹੈ। ਸਤਿਕਾਰਯੋਗ ਬਾਬਾ ਕਵਲਜੀਤ ਸਿੰਘ ਜੀ ਨਾਗੀਆਣੇ, ਉਹਨਾਂ ਦੇ ਨਾਂ ਤੋਂ ਵੀਰਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਹੈ। ਸਰਦਾਰ ਜਸਵੰਤ ਸਿੰਘ ਜੀ ਭਾਵੜੀ ਸਾਊਂਡ ਵਾਲੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਦੇ ਕੇ ਨਵਾਜਿਆ ਜਾਂਦਾ। ਹੋਰ ਆਪ ਗੁਰੂ ਕੀ ਸੰਗਤ ਨੇ ਬੇਅੰਤ ਅਸੀਸਾਂ ਦਿੱਤੀਆਂ ਨੇ, ਪਿਆਰ ਦਿੱਤਾ, ਧੰਨਵਾਦ। ਧੰਨਵਾਦ ਸਮੁੱਚੀ ਪ੍ਰਬੰਧਕ ਕਮੇਟੀ ਦਾ, ਸਤਿਕਾਰਯੋਗ ਬਾਬਾ ਜੀ ਹੋਣਾਂ ਦਾ, ਸਾਊਂਡ ਸਿਸਟਮ ਵਾਲੇ ਵੀਰਾਂ ਦਾ ਧੰਨਵਾਦ, ਪ੍ਰੋਗਰਾਮ ਲਾਈਵ ਕਰਨ ਵਾਲੇ ਵੀਰਾਂ ਦਾ ਵੀ ਧੰਨਵਾਦ। ਧੰਨਵਾਦ ਗੁਰੂ ਘਰ ਦੇ ਵਜ਼ੀਰ ਬਾਬਾ ਜੀ ਹੋਣਾਂ ਦਾ, ਸਮੁੱਚੇ ਪ੍ਰਬੰਧ ਦਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਅੱਜ ਦਾ ਇਹ ਪ੍ਰੋਗਰਾਮ ਸਾਡਾ ਪੰਜਾਬ ਦੇ ਚੱਲ ਰਹੇ ਦੀਵਾਨਾਂ ਦਾ ਆਖਰੀ ਦੀਵਾਨ ਆ। ਪਰਸੋਂ ਦਾ ਦੀਵਾਨ ਆ ਅਸੀਂ ਜਰਮਨੀ ਜਾ ਕੇ ਲਾਉਣਾ ਆ, ਯੂਰਪ ਦੇ ਵਿੱਚ, ਉੱਥੇ ਸਾਡਾ ਪਰਸੋਂ ਦਾ ਦੀਵਾਨ ਆ। ਸੋ ਇਹ ਇਸ ਚੱਲ ਰਹੇ ਟੂਰ ਦਾ ਆਖਰੀ ਦੀਵਾਨ ਸੀ। ਅਕਤੂਬਰ ਵਿੱਚ ਫੇਰ ਵਾਪਸੀ ਕਰਾਂਗੇ ਤੇ ਅਕਤੂਬਰ ਤੋਂ ਬਾਅਦ ਫੇਰ ਪੰਜਾਬ ਵਿੱਚ ਇਦਾਂ ਹੀ ਜੋ ਚੱਲ ਸੋ ਚੱਲ ਪ੍ਰੋਗਰਾਮ ਹੋਣਗੇ, ਤੁਹਾਡੇ ਦਰਸ਼ਨ ਦਿਦਾਰੇ ਸਟੇਜਾਂ ਰਾਹੀਂ ਕਰਾਂਗੇ। ਸਮੇਂ ਦੀ ਸਮਾਪਤੀ ਆ। ਅਗਲਾ ਪ੍ਰੋਗਰਾਮ ਗਿਆਨੀ ਜੀ ਹੋਣਾਂ ਪਾਸੋਂ ਸਰਵਣ ਕਰੋ। ਸਾਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।